ਤੇ ਉਹ ਪੁਲਿਸ ਆ ਕੇ ਸਾਨੂੰ ਪੁੱਛਣ ਲੱਗੇ ਆ ਜੀ ਸਾਨੂੰ ਆਹ ਪਰੇਸ਼ਾਨੀ ਆ ਵੀ ਅਸੀਂ ਤੇ ਪੈਸੇ ਲੈਣੇ ਆ, ਪੁਲਿਸ ਸਾਨੂੰ ਲਿਆਉਣੀ ਚਾਹੀਦੀ, ਜਿੱਥੇ ਪੁਲਿਸ ਇਹ ਲਿਆ ਕੇ ਬਹਿ ਗਿਆ। ਤੇ ਅਸੀਂ ਫਿਰ ਆਪਣੇ ਪ੍ਰਧਾਨ ਨੂੰ ਕੀਤਾ ਫੋਨ ਵੀ ਇਹ ਤੇ ਉਲਟਾ ਸਾਨੂੰ ਖਿੱਚ ਖਿਚਾਈ ਕਰਨ ਲੱਗ ਗਿਆ। ਉਸ ਤੋਂ ਬਾਅਦ ਜਦੋਂ ਅਗਲਾ ਹਮਲਾ ਹੋਰ ਇੱਕ ਹੋ ਗਿਆ, ਵੇਖਦੇ ਵੇਖਦੇ ਹੀ ਨਿਹੰਗ ਸਿੰਘ ਜਥੇਬੰਦੀਆਂ ਸੱਦ ਲਈਆਂ।
ਉਹ ਉਸੇ ਦੌਰਾਨ ਹੀ?
ਉਸੇ ਦੌਰਾਨ ਹੀ ਉਹਨਾਂ ਨੇ ਫਟਾਫਟ, ਕੋਈ ਟਾਈਮ ਹੀ ਨਹੀਂ ਦਿੱਤਾ ਸਾਨੂੰ, ਕੋਈ ਕੋਈ ਗੱਲਬਾਤ ਨਹੀਂ ਕੀਤੀ ਸਾਡੇ ਨਾਲ। ਪੁਲਿਸ ਪ੍ਰਸ਼ਾਸਨ ਸਾਡੇ ਤੋਂ ਸਾਰੀ ਗੱਲ ਪੁੱਛੀ, ਉਹ ਕਹਿੰਦੇ ਜੀ ਬਿਲਕੁਲ ਸਹੀ ਕਰਕੇ ਤੁਸੀਂ ਦੱਸੋ ਨਾ ਸਾਨੂੰ। ਪੁਲਿਸ ਵਾਲਿਆਂ ਕੋਈ ਗੱਲ ਨਹੀਂ ਸਾਨੂੰ ਫਾਲਤੂ ਕਹੀ, ਉਹਨਾਂ ਆਖਿਆ ਤੁਸੀਂ ਬਿਲਕੁਲ ਸਹੀ ਹੋ, ਇਹ ਆਪਣੇ ਪੈਸੇ ਦੇਵੇ ਤੇ ਤੁਸੀਂ ਜਾਓ ਘਰ ਨੂੰ। ਅਸੀਂ ਆਖਿਆ ਜੀ ਬੈਠੇ ਇਸੇ ਕਰਕੇ ਆ, ਸਾਡੀ ਰਕਮ ਜਿਹੜੀ ਆ ਸਾਡੀ ਦਿੱਤੀ ਜਾਵੇ ਤੇ ਸਾਨੂੰ ਬਹਿਣ ਦਾ ਕੋਈ ਇੱਥੇ ਸ਼ੌਕ ਨਹੀਂ, ਨਾ ਅਸੀਂ ਕੋਈ ਚਾਹਵਾ ਨਹੀਂ ਬਹਿਣ ਦੇ। ਉਸ ਤੋਂ ਬਾਅਦ ਜਥੇਬੰਦੀਆਂ ਨੇ ਬੜਾ ਅਪਸ਼ਬਦ ਸਾਨੂੰ ਬੋਲੇ ਨੇ। ਔਰ ਸਭ ਤੋਂ ਇੱਕ ਦੁੱਖ ਵਾਲੀ ਗੱਲ ਇਹ ਆ ਕਿ ਜਿਹੜੀਆਂ, ਹਾਂਜੀ,
ਉਹ ਕਿਹੜੀ ਜਥੇਬੰਦੀ ਸੀ ਨਿਹੰਗ ਸਿੰਘ? ਨਿਹੰਗ ਸਿੰਘ ਕਿਹੜੀ ਜਥੇਬੰਦੀ ਆਈ?
ਉਹ ਸਾਨੂੰ ਦੱਸਦੇ ਸੀ ਬਾਬਾ ਮੇਜਰ ਸਿੰਘ ਵੱਲੋਂ ਆਏ ਆ। ਤੇ ਅਸੀਂ ਇੱਕ ਗੱਲ ਕਰਦੇ ਹਾਂ ਵੀ ਸਾਡੇ ਦਿਲ ਨੂੰ ਪਰੇਸ਼ਾਨੀ ਹੋ ਰਹੀ ਆ ਕਿ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਸਾਹਿਬ ਨੇ ਤੇ, ਹਾਂਜੀ, ਤੇ ਸਾਨੂੰ ਨਿਹੰਗ ਨਿਹੰਗ ਜਥੇਬੰਦੀਆਂ ਤੋਂ ਡਰਾਇਆ ਜਾ ਰਿਹਾ, ਸਾਡੇ ਪੈਸੇ ਦੇਣ ਤੇ ਸਾਡਾ ਜਿਹੜਾ ਇਹਨਾਂ ਨੇ ਗਲਤ ਕੰਮ ਕੀਤਾ, ਸਾਨੂੰ ਗਲਤ ਬੋਲਿਆ ਗਿਆ ਆ, ਗਲਤ ਵਿਸ਼ਾ ਕੀਤਾ ਗਿਆ, ਜਿਸ ਤਰ੍ਹਾਂ ਮਤਲਬ ਕਿ ਸਾਡੇ ਨਾਲ ਨਹੀਂ ਹੋਣਾ ਚਾਹੀਦਾ।
ਜਥੇਬੰਦੀ ਦਾ ਕੀ ਨਾਮ ਸੀਗਾ? ਜਥੇਬੰਦੀ।
ਬਜ਼ੁਰਗ ਬੈਠੇ ਸੀਗੇ, ਨਾ ਕਿ ਉੱਥੇ ਕੋਈ ਹੁੱਲੜਬਾਜ਼ ਬੈਠੇ ਸੀ। ਤੇ ਹੁੱਲੜਬਾਜ਼ੀ ਅਸੀਂ ਕਰ ਸਕਦੇ ਸੀ, ਫੌਜੀ ਆਦਮੀ ਹਾਂ, ਅਸੀਂ ਗੋਲੀ ਦੇ ਜਵਾਬ ਗੋਲੀਆਂ ਦਿੰਦੇ ਰਹੇ ਹਾਂ ਤੇ ਨਾ ਹੀ ਸਾਨੂੰ ਕਿਸੇ ਗੱਲ ਦਾ ਡਰ ਸੀਗਾ। ਪਰ ਅਸੀਂ ਇਹੋ ਜਿਹਾ ਕੋਈ ਅਪਸ਼ਬਦ ਨਹੀਂ ਬੋਲਿਆ, ਕਿਉਂਕਿ ਅਸੀਂ ਧੀਆਂ ਭੈਣਾਂ ਬੱਚਿਆਂ ਵਾਲੇ ਹਾਂ। ਅਸੀਂ ਉੱਥੇ ਇਸੇ ਤਰੀਕੇ ਨਾਲ ਬੈਠੇ ਰਹੇ ਹਾਂ ਕਿ ਕੋਈ ਸਾਨੂੰ ਪ੍ਰੂਫ ਕਰ ਦੇਣ ਵੀ ਇਹਨਾਂ ਗਲਤ ਕੁਝ ਬੋਲਿਆ।
ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀਗੇ?
ਹਰ ਇੱਕ ਉਹ ਰਾਈਫਲਾਂ ਵੀ ਸੀਗੀਆਂ, ਬਰਛੇ ਵੀ ਸੀ, ਕਿਰਪਾਨਾਂ ਵੀ ਸੀ, ਸਾਰਿਆਂ ਕੋਲੇ ਹਥਿਆਰਬੰਦ ਆਏ, ਪੰਜ ਸੱਤ ਗੱਡੀਆਂ ਵੀ ਸੀ ਕੋਲਾਂ ਦੇ।
ਤੁਸੀਂ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਉਸ ਟਾਈਮ?
ਬਿਲਕੁਲ ਕੀਤਾ ਜੀ, ਪ੍ਰਸ਼ਾਸਨ ਦੇ ਕੋਲ ਵੇਖ ਰਹੀ ਹੈ। ਤੇ
ਨਹੀਂ, ਉਹਨਾਂ ਪੁਲਿਸ ਦੀ ਹਾਜ਼ਰੀ 'ਚ ਉਹਨਾਂ ਦਾ ਰਫਲਾਂ ਤਾਨੀਆਂ?
ਬਿਲਕੁਲ ਜੀ, ਸਾਹਮਣੇ ਲੈ ਕੇ ਘੁੰਮ ਰਹੇ ਸੀ ਪੁਲਿਸ ਦੇ ਸਾਹਮਣੇ, ਜਦੋਂ ਪੁਲਿਸ ਵੇਖ ਗਈ ਜੀ ਸਾਰਾ ਕੁਝ।
ਇਹ ਹਥਿਆਰ ਜਿਹੜੇ ਉਹਨੇ ਆਪ ਵਿਖਾਏ ਆ ਕਿ ਜਾਂ ਕੋਈ ਹੋਰ ਨਿਹੰਗ ਨਿਹੰਗ ਜਥੇਬੰਦੀਆਂ ਜਾਂ ਹੋਰ ਕਿਸੇ ਨੇ?
ਵੇਖੋ ਜੀ, ਉਹ ਉਹ ਜਿਹੜੇ ਨਾਲ ਨਿਹੰਗ ਸਿੰਘ ਆਏ ਆ ਤੇ ਉਹਦੇ ਸੱਦਿਆਂ ਹੀ ਆਏ ਆ, ਤੇ ਜੇ ਉਹਨੇ ਵਿਖਾ ਤੇ ਤਾਂ ਉਹਨਾਂ ਵਿਖਾ ਤੇ ਗੱਲ ਤੇ ਬਰਾਬਰ ਹੀ ਆ। ਹਾਂਜੀ ਹਾਂਜੀ। ਤੇ ਵੇਖੋ, ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀ ਕਿ ਜਥੇਬੰਦੀਆਂ ਗੁਰੂ ਗੋਬਿੰਦ ਸਿੰਘ ਨੇ ਥਾਪੀਆਂ ਸੀ ਇਹ ਸੱਚ ਹੱਕ ਦੀ ਲੜਾਈ ਵਾਸਤੇ,
ਦਸ਼ਮੇਸ਼ ਤਰਨਾ ਦਲ।
ਸੱਚ ਹੱਕ ਦੀ ਲੜਾਈ ਵਾਸਤੇ ਥਾਪੀਆਂ ਸੀ।
ਨਹੀਂ, ਇਹ ਤਰਨਾ ਦਲ ਵੱਖਰਾ, ਇੱਕ ਹੋਰ ਜਥੇਬੰਦੀ।
ਨਹੀਂ, ਦਸ਼ਮੇਸ਼ ਤਰਨਾ ਦਲ।
ਹਾਂਜੀ, ਤਰਨਾ ਦਲ ਹੋਰ।
ਹਾਂਜੀ ਹਾਂਜੀ। ਤੇ ਉਹ ਜਥੇਬੰਦੀਆਂ ਦਾ ਕੰਮ ਨਹੀਂ ਵੀ ਆ ਕੇ ਉਲਟਾ ਸਾਨੂੰ ਗੁੰਮਰਾਹ ਕੀਤਾ ਜਾਵੇ, ਦਬਾਇਆ ਜਾਵੇ, ਸਾਨੂੰ ਬਰਛਿਆਂ ਦੇ ਡਰਾਵੇ ਦਿੱਤੇ ਜਾਣ, ਆਹ ਕਰ ਦਿੱਤਾ ਜਾਵੇ, ਕਿਉਂਕਿ ਅਸੀਂ ਵੀ ਇੱਕ ਫੌਜੀ ਹਾਂ, ਅਸੀਂ ਵੀ ਇੱਕ ਸੰਸਥਾ ਨਾਲ ਜੁੜੇ ਹਾਂ। ਜੇ ਸਾਨੂੰ ਆ ਕੇ ਇਹੋ ਜਿਹੇ ਡਰਾਵੇ ਦਿੱਤੇ ਕਿ ਅਸੀਂ ਗੋਲੀਆਂ ਮਾਰ ਦਾਂਗੇ, ਉਹ ਕਰ ਦਾਂਗੇ, ਜੇ ਕਰ ਦਾਂਗੇ, ਅਸੀਂ ਕੋਈ ਲੜਾਈ ਕਰਨੀ ਸੀਗੇ।
ਅਸੀਂ ਆਪਣਾ ਹੱਕ ਲੈਣ ਗਏ ਸੀ। ਇਹ ਬਹੁਤ ਅਪਸ਼ਬਦ ਸਾਨੂੰ ਬੋਲੇ ਗਏ ਨੇ। ਇੱਕ ਸਾਡੇ ਤੋਂ ਨਾ ਐਲੀਗੇਸ਼ਨ ਲਾਇਆ ਕਿ ਸਾਡੇ ਧਰਮ ਦੇ, ਸਾਡੀ ਜਾਤ ਪਾਤ ਦੇ ਗੱਲ ਕੀਤੀ ਆ। ਅਸੀਂ ਕਹਿੰਦੇ ਆ ਵੀ ਸਾਰਾ ਕੁਝ ਮਾਫ ਕਰ, ਸਾਡੇ ਕਰਮ ਪ੍ਰੂਫ ਕਰ ਦੇਣ ਵੀ ਜੇਕਰ ਇਹਦੇ ਵਿੱਚ ਕੋਈ ਗੱਲ ਕੀਤੀ ਜਾਵੇ। ਜਿਹੜੀ ਸਾਡੀ ਕਮੇਟੀ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ, ਇਹਦੇ ਵਿੱਚ ਜਾਤ ਪਾਤ ਦਾ ਬਿਲਕੁਲ ਬਾਈਕਾਟ ਕਰਤਾ। ਜਿਹਨੇ ਕੋਈ ਜਾਤ ਪਾਤ ਦਾ ਨਾਂ ਲਿਆ, ਉਹ ਬੰਦਾ ਸਾਡੀ ਕਮੇਟੀ 'ਚ ਹੀ ਨਹੀਂ ਰਹੇਗਾ। ਅਸੀਂ ਇਹ ਗੱਲ ਨੂੰ ਤੇ ਵੈਸੇ ਹੀ ਨਫ਼ਰਤ ਕਰਦੇ ਹਾਂ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ। ਉਹਨਾਂ ਸਾਡੇ ਤੇ ਇੱਕ ਐਲੀਗੇਸ਼ਨ ਲਾਇਆ ਤੇ ਇਸ ਕਰਕੇ ਸਾਡਾ ਨਾਂ ਤੇ ਉਹਨਾਂ ਰਾਤ ਨੂੰ ਅਗਲੇ ਦਿਨ ਫੇਰ ਅਸੀਂ ਬੈਠੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ ਬੈਠੇ ਹਾਂ, ਤੇ ਉਹਨਾਂ ਨੇ ਰਾਤ ਨੂੰ ਆ ਕੇ ਪਤਾ ਨਹੀਂ ਕਿੱਥੋਂ ਕਿੰਨੀਆਂ ਪਾਰਟੀਆਂ ਸੱਦੀਆਂ ਨੇ, ਇਕੱਠੇ ਹੋ ਕੇ ਤੇ ਇਹੋ ਜਿਹਾ ਹੜੂਲੂ ਮਚਾਇਆ ਵੀ ਗੱਲ ਹੀ ਨਹੀਂ ਕਰਨ ਵਾਲੀ ਕੋਈ। ਉਹਨਾਂ ਨੇ ਉਦੋਂ ਨਹੀਂ ਇਹਨਾਂ ਨੂੰ ਦੇ ਵੀ ਇਹ ਬਜ਼ੁਰਗ ਬੈਠੇ ਆ। ਸਾਡੇ ਵਿੱਚ ਕੋਈ ਇਹੋ ਜਿਹਾ ਬੱਚਾ ਬੰਦਾ ਸੀ ਨਹੀਂ ਜਿਹੜਾ ਵੀ ਜੰਗਮੈਨ ਹੋਏ। ਸਾਰੇ ਸੁਲਝੇ ਹੋਏ, ਕਿਸੇ ਦੀ ਤੀਹ ਸਾਲ ਸਰਵਿਸ, ਕਿਸੇ ਦੀ ਵੀਹ ਸਾਲ ਸਰਵਿਸ, ਇਹਦੇ ਥੱਲੇ ਬੰਦਾ ਹੀ ਕੋਈ ਨਹੀਂ ਉੱਥੇ।
ਜਦੋਂ ਤੁਸੀਂ ਉੱਥੇ ਗਏ ਉਹਨਾਂ ਦੇ ਘਰ, ਕਿੰਨੇ ਚਿਰ ਬਾਅਦ ਉੱਥੇ ਪੁਲਿਸ ਆ ਗਈ ਸੀ?
ਜੀ, ਪੁਲਿਸ ਤਕਰੀਬਨ ਅੱਧਾ ਘੰਟਾ ਬਾਅਦ ਹੀ ਆ ਗਈ। ਹਾਂਜੀ, ਨਿਹੰਗ ਜਥੇਬੰਦੀਆਂ ਡੇਢ ਘੰਟੇ ਬਾਅਦ ਉਹ ਆ ਗਈਆਂ।
ਤੇ ਨਿਹੰਗ ਜਥੇਬੰਦੀਆਂ?
ਹਾਂਜੀ,
ਹੁਣ ਤੁਹਾਡਾ ਆ ਪ੍ਰੈਸ ਕਾਨਫਰੰਸ ਜਿਹੜੀ ਤੁਸੀਂ ਬੁਲਾਈ ਆ, ਇੱਥੇ ਮੀਡੀਆ ਸੱਦਿਆ, ਤੁ- ਤੁਹਾਡਾ ਇਹ ਮਕਸਦ ਕੀ ਆ? ਤੁਸੀਂ ਕੀ ਅ, ਮੰਗ ਮੰਗ ਕੀ ਆ? ਤੁਹਾਡਾ ਵਿਸ਼ਾ ਕੀ ਆ ਇਹ ਇਹਦਾ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ?
ਵੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਢਾਂਡਾ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ। ਮੈਂ ਅੱਜ ਮੀਡੀਆ ਦੇ ਰੂਬਰੂ ਹੋ ਕੇ ਇੱਕ ਸੱਚਾਈ ਸਾਹਮਣੇ ਲਿਆਉਣੀ ਚਾਹੁੰਦਾ ਕਿ ਅਸੀਂ ਘਰਾਂ 'ਚ ਬੈਠੇ ਸੋਚਦੇ ਹਾਂ ਕਿ ਜਾਂ ਸਟੇਜਾਂ 'ਤੇ ਕਹਿੰਦੇ ਹਾਂ ਕਿ ਪੰਥ ਕਿੱਧਰ ਨੂੰ ਜਾਣ ਡਿਆ। ਅੱਜ ਸਾਨੂੰ ਪਤਾ ਲੱਗਾ ਜਦੋਂ ਆਪਣੇ ਨਾਲ ਹੱਡ ਬੀਤਦੀ ਹੈ ਵੀ ਪੰਥ ਕਿੱਧਰ ਨੂੰ ਜਾਣ ਡਿਆ ਤੇ ਸਾਡੇ ਜਥੇਦਾਰ ਕੀ ਕਰਨ ਦੇ ਨੇ। ਪਿੰਡ ਠੱਠੇ ਤੋਂ ਮਨਜਿੰਦਰ ਸਿੰਘ ਆਪਣੇ ਆਪ ਨੂੰ ਵੀਰ ਖਾਲਸਾ ਲਾਉਂਦਾ, ਲਾਵੇ ਖਾਲਸਾ ਸ਼ਬਦ ਬਹੁਤ ਖਾਲਸਾ ਖਾਲਸਾ ਸ਼ਬਦ ਬਹੁਤ ਉੱਚਾ ਜੇ ਵੇਖਿਆ ਜਾਵੇ ਤੇ, ਪਰ ਉਹ ਖਾਲਸਾ ਸ਼ਬਦ ਲਾ ਕੇ ਤੇ ਉਹਦੀ ਅਹਿਮੀਅਤ ਨੂੰ ਚੁੱਕਣਾ ਵੀ ਜ਼ਰੂਰੀ ਆ। ਵੀਰ ਮਨਜਿੰਦਰ ਸਿੰਘ ਠੱਠੇ ਨਾਲ ਸਾਡਾ ਕੋਈ ਲੈਣ ਦੇਣ ਸੀ। ਪਹਿਲੋਂ ਅਸੀਂ ਆਪਣੇ ਪਰਿਵਾਰਕ ਤੌਰ ਤੇ ਉਹਨਾਂ ਨਾਲ ਬੜੀ ਵਾਰੀ ਸੰਬੰਧ ਬਣਾਏ ਕਿ ਤੁਸੀਂ ਵੀਰ ਜੀ ਥੋੜ੍ਹੇ ਥੋੜ੍ਹੇ ਕਰਕੇ ਵਾਪਸ ਕਰ ਦਿਓ, ਨਹੀਂ ਜਦ ਇਕੱਠੇ ਕੀਤੇ ਜਾਂਦੇ ਤੇ।
ਕਿੰਨੀ ਰਕਮ ਹੈ ਜੀ?
ਤਕਰੀਬਨ ਸਾਢੇ ਕੁ ਅੱਠ ਲੱਖ ਰੁਪਈਆ ਜੀ। ਉਹਨੇ ਪ੍ਰੂਫ ਦੇ ਤੌਰ ਤੇ ਮੈਨੂੰ ਚੈੱਕ ਵੀ ਦਿੱਤੇ ਹੋਏ ਨੇ।
ਰਕਮ ਦਿੱਤੀ ਕਿਸ ਕੰਮ ਨੂੰ ਇਹ?
ਰਕਮ ਉਹਨੇ ਆ ਕੋਠੀ ਦਾ ਕੋਈ ਖਰੀਦਦਾਰੀ ਕਰਨੀ ਸੀ, ਉਦੋਂ ਉਹਨੇ ਕੋਠੀ ਵਾਸਤੇ ਲਈ ਹੋਈ ਹੈ। ਬਾਕੀ ਕਾਫੀ ਚਿਰ ਪਰੇਸ਼ਾਨ ਹੋਣ ਤੋਂ ਬਾਅਦ ਮੈਂ ਆਪਣੀ ਕਮੇਟੀ ਨਾਲ ਵਿਚਾਰ ਕੀਤੀ ਕਿ ਯਾਰ ਅਸੀਂ ਇੱਦਾਂ ਦੁਵਿਧਾ 'ਚ ਫਸੇ ਆ, ਉਹਦਾ ਕੋਈ ਹੱਲ ਕੱਢੀਏ। ਤਾਂ ਕਮੇਟੀ ਨੇ ਕਿਹਾ ਕਿ ਤੂੰ ਸਾਨੂੰ ਫੈਸਲਾ ਦੇ ਦੇ, ਪਰ ਤੂੰ ਉਹ ਫੈਸਲੇ ਦੇ ਵਿੱਚ ਨਹੀਂ ਆਏਗਾ ਜਿਹੜਾ ਕਮੇਟੀ ਫੈਸਲਾ ਕਰੇਗੀ। ਸਾਡੀ ਕਮੇਟੀ ਦੀ ਐਸ ਓ ਪੀ ਵੀ ਇਹ ਕਹਿੰਦੀ ਆ ਕਿ ਜੇ ਕੋਈ ਬੰਦਾ ਦੁਖੀ ਆ ਜਾਂ ਉਹਦੀ ਪ੍ਰੋਬਲਮ ਆ, ਜਦੋਂ ਉਹ ਕਮੇਟੀ ਨੂੰ ਦੇ ਦਿੰਦਾ ਤੇ ਉਹ ਬੰਦਾ ਇੰਟਰਫੇਅਰ ਕਰਨ ਨੂੰ ਬੰਦ ਹੋ ਜਾਂਦੀ ਆ। ਤੇ ਮੈਂ ਉੱਥੇ ਆਪਣੀ ਇੰਟਰਫੇਅਰ ਕਰਨੀ ਬੰਦ ਕਰ ਦਿੱਤੀ ਜਦੋਂ ਕਮੇਟੀ ਨੂੰ ਫੈਸਲਾ ਦਿੱਤਾ ਗਿਆ।
ਕਮੇਟੀ ਨੇ ਕਾਫੀ ਚੱਕਰ ਕੱਟੇ। ਸਾਡੇ ਕਮੇਟੀ ਦਾ ਹੀ ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ ਦਾ ਕਾਬਲ ਸਿੰਘ ਠੱਠਾ, ਉਹਦੇ ਪਿੰਡ ਦਾ ਹੀ ਆ, ਉਹਨੇ ਵੀ ਨਿੱਜੀ ਤੌਰ ਤੇ ਬੜੀ ਵਾਰੀ ਇਸ ਚੀਜ਼ ਨੂੰ ਵਿਚਾਰਿਆ। ਸਾਡੇ ਅੱਗੇ ਇਹਨੇ ਹਰ ਵਾਰੀ ਕਦੀ ਕਾਂਗਰਸੀ ਸਰਪੰਚ ਅੱਗੇ ਕਰ ਦੇਣਾ, ਉਹਨਾਂ ਨੇ ਕਰਾਰ ਕਰਨਾ, ਉਹ ਕਰਾਰ ਤੇ ਉਹਨੇ ਪਹੁੰਚਣਾ ਨਾ, ਕਦੀ ਅਕਾਲੀ ਦਲ ਦਾ ਸਰਪੰਚ ਖੜਾ ਕਰ ਦੇਣਾ, ਉਹਨਾਂ ਨੇ ਕਰਾਰ ਤੇ ਪਹੁੰਚਣਾ ਨਾ, ਕਦੀ ਆਮ ਆਦਮੀ ਵਾਲਾ ਖੜਾ ਕਰ ਦੇਣਾ, ਕਦੀ ਹੋਰ ਕੋਈ ਰਿਸ਼ਤੇਦਾਰ ਸਾਂਝ ਵਾਲਾ ਲਿਆ ਕੇ ਪਾ ਦੇਣਾ, ਪਰ ਕਿਸੇ ਵੀ ਕਰਾਰ ਤੇ ਉਹ ਬੰਦਾ ਨਹੀਂ ਪਹੁੰਚਿਆ। ਜਦੋਂ ਕਮੇਟੀ ਦੀ ਵਾਰੀ ਆਈ, ਕਮੇਟੀ ਨੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ। ਕਮੇਟੀ ਨੇ ਪਹਿਲੇ ਕੰਮ ਤੇ ਇਹਨੇ ਸੱਤਰ ਹਜ਼ਾਰ ਰੁਪਈਆ ਕਮੇਟੀ ਵਾਲਿਆਂ ਨੇ ਮੈਨੂੰ ਵਾਪਸ ਕਰਵਾਇਆ। ਉਸ ਤੋਂ ਬਾਅਦ ਇਹਨੇ ਦੋ ਮਹੀਨੇ ਫੇਰ ਸਾਨੂੰ ਪਰੇਸ਼ਾਨ ਢਾਈ ਮਹੀਨੇ ਕੀਤਾ ਤੇ ਕਮੇਟੀ ਫੇਰ ਦੁਬਾਰਾ ਗਈ।
ਜਿਹੜਾ ਸਾਢੇ ਅੱਠ ਤੋਂ ਸੱਤਰ ਹਜ਼ਾਰ ਆਇਆ, ਕਿਸ਼ਤ ਆਈ ਹੈ।
ਹਾਂਜੀ ਹਾਂਜੀ ਤੇ ਕਮੇਟੀ ਵਾਪਸ ਗਈ। ਕਮੇਟੀ ਨਾਲ ਉਹਨੇ ਲੈਣ ਦੇਣ ਸਾਰਾ ਕਰਕੇ ਤੇ ਕਮੇਟੀ ਨੇ ਇੱਕ ਫੈਸਲਾ ਦਿੱਤਾ ਵੀ ਵੀਰੇ, ਤੇਰੇ ਕੋਲ ਇਕੱਠੇ ਨਹੀਂ ਦਿੱਤੇ ਜਾਣੇ, ਤੂੰ ਥੋੜ੍ਹੇ ਥੋੜ੍ਹੇ ਕਰਕੇ ਦੇ ਸਕਦਾ ਤੇ ਦੇ ਦੇ। ਉਹਨੇ ਆਪ ਖੁਦ ਬੋਲਿਆ ਕਿ ਮੈਂ ਦਸਾਂ ਦਿਨਾਂ ਬਾਅਦ ਵੀਹ ਹਜ਼ਾਰ ਰੁਪਈਆ ਦਿਆ ਕਰੂੰਗਾ, ਯਾਨੀ ਕਿ ਮਹੀਨੇ ਦਾ ਸੱਠ ਹਜ਼ਾਰ ਰੁਪਈਆ ਦਊਂਗਾ। ਪਹਿਲਾ ਕਰਾਰ ਸੋਮਵਾਰ ਸੀ ਤਕਰੀਬਨ ਸੋਲਾਂ ਤਰੀਕ ਦਾ, ਸੋਲਾਂ ਨੌ ਦਾ। ਜਦੋਂ ਉਹ ਸੋਲਾਂ ਨੌ ਦਾ ਆਪਣੇ ਕਰਾਰ ਤੇ ਨਹੀਂ ਪਹੁੰਚੇ, ਕਾਬਲ ਸਿੰਘ ਠੱਠਾ ਨੇ ਵੀ ਉਹਨਾਂ ਨੂੰ ਫੋਨ ਕੀਤਾ ਵੀ ਭਾਜੀ, ਤੁਹਾਡਾ ਕਰਾਰ ਆ, ਤੁਸੀਂ ਨਹੀਂ ਪਹੁੰਚੇ। ਪਰ ਉਹ ਤਿੰਨ ਦਿਨ ਉੱਪਰ ਲੈ ਗਿਆ। ਉੱਨੀ ਤਰੀਕ ਨੂੰ ਸਾਡੇ ਕਮੇਟੀ ਦੇ ਮੈਂਬਰ ਜਸਵੰਤ ਸਾਹਿਬ ਤੇ ਹੋਰ ਵੀ ਸੂਝਵਾਨ ਸੱਜਣ ਸਾਰੇ ਗਏ ਆ ਉੱਥੇ। ਉਹਨਾਂ ਨੇ ਜਾ ਕੇ ਪੁੱਛਣਾ ਚਾਹੀਏ, ਪਰ ਉਹ ਬੰਦਾ ਘਰ ਨਹੀਂ ਮਿਲਿਆ। ਉਹਨਾਂ ਦੀ ਮਿਸਿਜ ਤੇ ਉਹਨਾਂ ਦੀ ਜੋ ਮਾਤਾ ਸੀ ਉਹ ਮਿਲੇ ਆ। ਉਹਨਾਂ ਨੇ ਕਿਹਾ ਵੀ ਉਹ ਇੱਥੇ ਹੀ ਆ। ਇਹਨਾਂ ਨੇ ਸੋਚ ਲਿਆ ਕਿ ਜੋ ਇੱਥੇ ਆ ਤੇ ਅਸੀਂ ਮਿਲ ਕੇ ਚੱਲੀਏ, ਆਣ ਕੇ ਬਾਹਰ ਬੈਠ ਗਏ ਆ। ਉਹਦੇ ਸਮੇਂ ਦੇ ਵਿੱਚ ਵਿੱਚ ਉਹਦੀ ਘਰ ਦੀ ਨੇ ਇੱਕ ਸੌ ਬਾਰਾਂ ਨੰਬਰ ਤੇ ਫੋਨ ਪੁਲਿਸ ਸੱਦ ਲਈ ਆ। ਇੱਕ ਸੌ ਬਾਰਾਂ ਨੰਬਰ ਤੋਂ ਕਾਲ ਕਰਕੇ ਪੁਲਿਸ ਸੱਦੀ ਆ। ਇਹਨਾਂ ਨੇ ਮੈਨੂੰ ਫੋਨ ਕਰਤਾ, ਮੈਂ ਬਟਾਲੇ ਨੂੰ ਜਾ ਰਿਹਾ ਸੀ, ਮੈਂ ਕਾਲੇ ਪਹੁੰਚਿਆ, ਕਹਿੰਦੇ ਇਹਦਾ ਪੁਲਿਸ ਆਈ ਹੈ, ਤੁਸੀਂ ਵਾਪਸ ਆਓ, ਸਾਰੇ ਕੇਸ ਦਾ ਤੁਹਾਨੂੰ ਪਤਾ ਹੈ। ਮੈਂ ਬਟਾਲੇ ਤੋਂ ਵਾਪਸ ਆ ਗਿਆ। ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ। ਪੁਲਿਸ ਵਾਲੇ ਕਹਿੰਦੇ ਕਿ ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ, ਇਹਦਾ ਜਵਾਬ ਦਿਓ। ਜਦੋਂ ਪੁਲਿਸ ਵਾਲਿਆਂ ਨੂੰ, ਮੁਲਾਜ਼ਮਾਂ ਨੂੰ ਸਾਰੀ ਗੱਲ ਦੱਸੀ, ਉਹ ਕਹਿੰਦੇ ਵੀ ਤੁਸੀਂ ਸੱਚੇ ਜੋ, ਤੇ ਉਹਨਾਂ ਨੇ ਮਾਤਾ ਨੂੰ ਤੇ ਇਹਦੀ ਘਰ ਦੀ ਨੂੰ ਕਿਹਾ ਵੀ ਬੀਬਾ, ਤੁਸੀਂ ਇਹਨਾਂ ਨੂੰ ਪੈਸੇ ਦਿਓ ਤੇ ਇਹ ਆਪਣੇ ਘਰ ਨੂੰ ਜਾਣ। ਪਰ ਉਹ ਕਿਸੇ ਗੱਲ ਤੇ ਨਹੀਂ ਆਈਆਂ। ਚਲੋ, ਉਹ ਆਪਣੀ ਕਾਰਵਾਈ ਕਰਕੇ ਪੁਲਿਸ ਵਾਪਸ ਚਲੀ ਗਈ। ਸਾਡੇ ਬੰਦਿਆਂ ਨੇ ਇੰਨਾ ਰੋਸ, ਥੋੜ੍ਹਾ ਜਿਹਾ ਰੋਸ ਰੱਖਿਆ ਵੀ ਅਸੀਂ ਕਿਹੜੀ ਗਲਤੀ ਕੀਤੀ ਜਿਹੜੇ ਇਹਨਾਂ ਨੇ ਪੁਲਿਸ ਸੱਦ ਲਈ ਆ। ਅਸੀਂ ਉੱਥੇ ਚਾਰ ਪੰਜ ਬੰਦੇ ਬਹਿ ਗਏ ਆ, ਹੋਰ ਫੋਨ ਕੀਤੇ ਆ, ਅਸੀਂ ਘੱਟੋ ਘੱਟ ਦਸ ਬਾਰਾਂ ਬੰਦੇ ਉੱਥੇ ਹੋ ਗਏ ਆ ਰੋਸ ਦੇ ਵਜੋਂ। ਨਾਲ ਹੀ ਅਸੀਂ ਡਿਪਟੀ ਸਾਹਿਬ ਨੂੰ ਇਤਲਾਹ ਫਤਿਹਗੜ੍ਹ ਚੂੜੀਆਂ ਨੂੰ ਕਰ ਦਿੱਤੀ, ਜਿਹਦੀ ਕਾਪੀ ਮੇਰੇ ਕੋਲ ਹੈ। ਉਹਨਾਂ ਨੇ ਮਾਰਕ ਕਰਕੇ ਘਣੀਏ ਚੌਂਕੀ ਇੰਚਾਰਜ ਨੂੰ ਦੇ ਦਿੱਤੀ ਆ ਵੀ ਇਹ ਜਿਹੜਾ ਧਰਨਾ ਲੱਗ ਗਿਆ ਉੱਥੇ ਤੁਸੀਂ ਆਪਣੀ ਦੇਖ ਰੇਖ 'ਚ ਰੱਖੋ। ਜੇ ਅਸੀਂ ਧਰਨਾ ਲਾਉਣ ਲਾਉਣ 'ਚ ਗਲਤ ਹੁੰਦੇ ਤਾਂ ਸਾਨੂੰ ਪੁਲਿਸ ਪ੍ਰਸ਼ਾਸਨ ਉਸੇ ਵੇਲੇ ਉਠਾ ਦਿੰਦਾ। ਸਾਡੇ ਜਿੰਨੇ ਵੀ ਮੈਂਬਰ ਬੈਠੇ ਸੀ, ਕਿਸੇ ਦੀ ਸੱਠ ਸਾਲ ਉਮਰ ਹੈ, ਕਿਸੇ ਦੀ ਪੈਂਹਠ ਸਾਲ ਹੈ, ਕਿਸੇ ਦੀ ਪਚਵੰਜਾ ਸਾਲ ਹੈ, ਕਿਸੇ ਦੀ ਪੰਜਾਹ ਸਾਲ ਹੈ। ਇਹ ਹੁੱਲੜਬਾਜ਼ ਨਹੀਂ ਸੀ ਬੈਠੇ, ਇਹ ਧੀਆਂ ਭੈਣਾਂ ਵਾਲੇ ਬੈਠੇ ਸੀ ਸਾਰੇ ਉੱਥੇ। ਪਰ ਇਹਨਾਂ ਨੇ ਦੋ ਯੂਨੀਅਨ ਉੱਥੇ ਫੇਰ ਦਿਨੇ ਸੱਦੀਆਂ ਨੇ ਉਸ ਤੋਂ ਬਾਅਦ, ਕਿਉਂਕਿ ਉਦੋਂ ਉਸ ਤੋਂ ਬਾਅਦ ਮੈਂ ਉੱਥੇ ਪ੍ਰੈਜ਼ੈਂਟ ਹੋ ਗਿਆ ਮੈਂ ਖੁਦ। ਦੋ ਯੂਨੀਅਨ ਸੱਦੀਆਂ, ਉਹ ਇਹਨਾਂ ਦੇ ਘਰੋਂ ਹੋ ਕੇ ਵਾਪਸ ਚਲ ਜਾਂਦੀਆਂ ਰਹੀਆਂ ਨੇ। ਸਾਡੇ ਕੋਲ ਬਹਿ ਕੇ ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਨੇ ਯੂਨੀਅਨ ਨੇ ਇਹ ਨਹੀਂ ਪੁੱਛਿਆ। ਕੋਈ ਸੱਜਣ ਮਿੱਤਰ ਜਾਂ ਯੂਨੀਅਨ ਆਉਂਦੀ ਆ ਤਾਂ ਦੋਵਾਂ ਪੱਖ, ਦੋ ਪੱਖ ਲੈਂਦੀ ਆ।
ਉਹ ਕਿਹੜੀਆਂ ਯੂਨੀਅਨ?
ਕਿਹੜੀਆਂ?
ਉਹ ਵੀ ਇਹਨਾਂ ਦੇ ਨਿਹੰਗ ਸਿੰਘ ਜਥੇਬੰਦੀਆਂ, ਉਹ ਸਾਡੇ ਨਾਲ ਮਿਲੀਆਂ ਹੀ ਨਹੀਂ ਜਦੋਂ, ਤੇ ਅਸੀਂ ਉਹਨਾਂ ਦੇ ਨਾਂ ਕਿੱਦਾਂ ਪੁੱਛ ਸਕਦੇ ਹਾਂ?
ਕੀ ਨਾਮ ਕੀ
ਨਿਹੰਗ ਸਿੰਘ,
ਨਹੀਂ ਨਹੀਂ, ਯੂਨੀਅਨ ਕੇ ਜਾਂ ਨਿਹੰਗ ਜਥੇਬੰਦੀਆਂ?
ਨਿਹੰਗ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਦੋ ਆਈਆਂ ਨੇ, ਉਹ ਵਾਪਸ ਚਲੇ ਗਈਆਂ ਇਹਨਾਂ ਨੂੰ
ਜਥੇਬੰਦੀਆਂ, ਜਥੇਬੰਦੀਆਂ ਕਹੋ ਨਾ।
ਨਾਮ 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 ਕੀ?
ਬਾਤਚੀਤ ਕਰਕੇ। ਉਹਨਾਂ ਦੇ ਨਿਹੰਗ ਜਥੇਬੰਦੀਆਂ ਜੇ ਸਾਡੇ ਨਾਲ ਮਿਲਦੇ ਤੇ ਸਾਨੂੰ ਅਸੀਂ ਨਾਂ ਦੱਸਦੇ ਵੀਰੇ ਤੁਹਾਨੂੰ। ਉਹ ਚਲੇ ਗਈਆਂ ਨੇ। ਰਾਤ ਨੂੰ ਗਿਆਰਾਂ ਵਜੇ ਇਹ ਸ਼ਖਸ ਆਇਆ ਆ, ਜਿਹਦੀਆਂ ਸਾਡੇ ਕੋਲ ਰੌਲਾ ਪੈਂਦੇ ਦੀਆਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਨੇ ਆ। ਇਹਨਾਂ ਨੇ ਆਉਂਦੇ ਇਹ ਸ਼ਖਸ ਨੇ ਸਾਨੂੰ ਕਿਹਾ ਆ ਵੀ ਬਾਬਾ ਜੀ ਤੁਸੀਂ ਸਤਿਕਾਰਯੋਗ ਜੋ, ਤੇ ਅਸੀਂ ਤੁਹਾਨੂੰ ਬਾਹਰ ਨਹੀਂ ਸੌਣ ਦੇਣਾ। ਇਹਨੇ ਗੇਟ ਖੋਲ੍ਹ ਦਿੱਤਾ ਆ ਗਿਆਰਾਂ ਵਜੇ, ਅੰਦਰ ਆ ਜਾਓ। ਅਸੀਂ ਚੇਅਰਮੈਨ ਸਾਹਿਬ ਵੀ ਸਾਡੇ ਅਸੀਂ ਸਲਾਹ ਕੀਤੀ ਵੀ ਨਹੀਂ, ਕਿਸੇ ਦੇ ਘਰ ਰਾਤ ਨੂੰ ਨਹੀਂ ਜਾਣਾ, ਜਿੱਥੇ ਬੈਠੇ ਆ ਬੈਠੇ ਰਹੀਏ। ਇਹਨੇ ਉਹ ਸ਼ਬਦਾਵਲੀ ਵਰਤੀ ਆ ਸਾਡੇ ਵਾਸਤੇ ਕਿ ਜਿਹੜੀ ਅਸੀਂ ਸੁਣ ਨਹੀਂ ਸਕਦੇ। ਸਿਰਫ ਅਸੀਂ ਆਪਣੇ ਇਸੇ ਵਿਵਾਦ ਕਰਕੇ ਚੁੱਪ ਕੀਤੇ ਗਏ ਕਿ ਇਹ ਬੰਦਾ ਚਾਹੁੰਦਾ ਏ ਕਿ ਇੱਥੇ ਝਗੜਾ ਹੋਵੇ। ਉਹ ਵੀਡੀਓ ਤੁਹਾਨੂੰ ਕਾਲ ਸਿੰਘ ਠੱਠਾ ਦੇ ਫੋਨ 'ਚ ਵੀ ਹੋਣੀ ਆ ਤੇ ਮੇਰੇ ਫੋਨ 'ਚ ਵੀ ਹੋਣੀ ਆ, ਉਹ ਵੀ ਤੁਸੀਂ ਲੈ ਸਕਦੇ ਜੀ। ਉਹ ਦਿਨ ਨਿਕਲਿਆ ਹੈ, ਅਗਲੇ ਦਿਨ ਇਹ ਸਵੇਰੇ ਸੁਖਤੇ ਘਰੋਂ ਚਲਾ ਗਿਆ। ਸਾਰਾ ਦਿਨ ਉੱਥੇ ਅਸੀਂ ਬੈਠੇ ਰਹੇ ਹਾਂ, ਅਸੀਂ ਰੋਟੀ ਪਾਣੀ ਖਾਧਾ। ਉਹ ਕਲੋਨੀ 'ਚੋਂ ਜਾ ਕੇ ਮੈਂ ਪੱਤਰਕਾਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉੱਥੇ ਜਾ ਕੇ ਜਾਣਕਾਰੀ ਲਓ ਕਿ ਫੌਜੀਆਂ ਨੇ ਕਿਤੇ ਹਾਏ ਦਾ ਵੀ ਨਾਅਰਾ ਮਾਰਿਆ ਆ ਜਾਂ ਉੱਚੀ ਆਵਾਜ਼ 'ਚ ਵੀ ਗੱਲ ਕੀਤੀ ਆ। ਇੱਕੀ ਤਰੀਕ ਦਸ ਵਜੇ ਦਾ ਟਾਈਮ ਲੈ ਕੇ ਚਲੇ ਗਏ ਆ। ਪੁਲਿਸ ਪ੍ਰਸ਼ਾਸਨ ਨੇ ਇੱਕੀ ਤਰੀਕ ਨੂੰ ਦਸ ਵਜੇ ਸਾਡੇ ਨਾਲ ਮਿਲਾਪ ਕੀਤਾ ਠੱਠੇ, ਅਸੀਂ ਉੱਥੇ ਬੈਠੇ ਰਹੇ ਹਾਂ, ਧਰਨੇ 'ਚ ਬੈਠੇ ਰਹੇ ਹਾਂ, ਅਸੀਂ ਧਰਨਾ ਲਾਈ ਰੱਖਿਆ ਆ। ਅਗਲੇ ਦਿਨ ਉਹਨਾਂ ਦਸ ਵਜੇ ਮਿਲਾਪ ਕੀਤਾ ਆ। ਢਾਈ ਵਜੇ ਅਸੀਂ ਉੱਥੇ ਚੌਂਕੀ ਘਣੀਏ ਕੇ ਬਾਂਗਰ ਗਏ ਆ।
ਕਿ ਇਹ ਕਿੰਨਾ ਚਿਰ ਚੱਲਿਆ ਧਰਨਾ ਤੁਹਾਡਾ ਉੱਥੇ?
ਧਰਨਾ ਉੱਨੀ ਤਰੀਕ ਦਾ ਲੱਗਾ ਜੀ, ਇੱਕੀ ਨੂੰ ਤੇ ਤਿੰਨ ਦਿਨ ਚੱਲਿਆ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਉੱਥੇ ਗਏ ਆ। ਅਸ
ਉਹ ਸ਼ਖਸ ਘਰ ਹੀ ਹੁੰਦਾ ਸੀਗਾ?
ਉਹ ਕਦੀ ਆ ਜਾਂਦਾ ਸੀ, ਕਦੀ ਚਲੇ ਜਾਂਦਾ ਸੀ। ਅਸੀਂ ਉਹਨਾਂ ਦੇ ਗੇਟ ਨੂੰ ਟੱਚ ਨਹੀਂ ਕੀਤਾ। ਉਹ ਜਦੋਂ ਮਰਜ਼ੀ ਜਿੱਧਰ ਮਰਜ਼ੀ ਜਾਣ, ਜਿੱਧਰ ਮਰਜ਼ੀ ਆਉਣ, ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਤੇ ਇੱਕ ਰੋਸ ਦੇ ਤੌਰ ਤੇ ਬੈਠੀ ਸੀ। ਦੂਸਰੀ ਗੱਲ ਹੈ, ਜਦੋਂ
ਇਸ ਦੌਰਾਨ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ?
ਦੋ ਵਾਰੀ ਪਹੁੰਚਿਆ ਪੁਲਿਸ ਪ੍ਰਸ਼ਾਸਨ ਨੇ ਵੇਖਿਆ ਕੋਈ ਤਮਾਸ਼ਬੀਨੀ ਨਹੀਂ ਹੋ ਰਹੀ ਤੇ ਆਪਣੀ ਸ਼ਾਂਤਮਈ ਤਰੀਕੇ ਨਾਲ ਬੈਠੇ।
ਨਹੀਂ, ਉਹਨੂੰ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਵੀ ਤੁਹਾਨੂੰ ਬਿਠਾਇਆ ਜਾਵੇ?
ਉਹ ਬੰਦਾ ਉਹਨਾਂ ਨੂੰ ਮਿਲਿਆ ਹੀ ਨਹੀਂ। ਜਿੰਨੀ ਵਾਰੀ ਪੁਲਿਸ ਪ੍ਰਸ਼ਾਸਨ ਆਉਂਦਾ ਰਿਹਾ, ਉਹ ਬੰਦਾ ਘਰ ਨਹੀਂ ਮਿਲਦਾ ਰਿਹਾ। ਉਹ ਘਰੋਂ ਪੁੱਛ ਕੇ ਜਾਂਦੇ ਰਹੇ ਆ ਵੀ ਕਿੱਥੇ, ਉਹ ਬੰਦਾ ਨਹੀਂ ਮਿਲਦਾ ਰਿਹਾ ਪੁਲਿਸ ਪ੍ਰਸ਼ਾਸਨ। ਫਿਰ ਅਗਲੇ ਦਿਨ ਜਦੋਂ ਅਸੀਂ ਗਏ ਆ, ਇਹ ਦਸ ਵਜੇ ਉੱਥੇ ਆਣ ਕੇ ਬੈਠ ਗਏ ਆ। ਸਾਡੇ ਕੋਲ ਐਸਐਚਓ ਸਾਹਿਬ ਘਣੀਏ ਕੇ ਬਾਂਗਰ, ਚੌਂਕੀ ਇੰਚਾਰਜ ਕਣੀ ਘਣੀਏ ਕੇ ਸਾਡੇ ਕੋਲ ਆਏ ਨੇ। ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ ਕਿ ਢਾਈ ਵਜੇ ਦਾ ਤੁਹਾਡਾ ਟਾਈਮ ਆ, ਅਸੀਂ ਦੋਵਾਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਾਉਣਾ ਚਾਹੁੰਦੇ ਹਾਂ। ਅਸੀਂ ਉਹਨਾਂ ਦੀ ਇਸ ਗੱਲ ਨੂੰ ਪ੍ਰਵਾਨ ਕੀਤਾ ਆ। ਅਸੀਂ ਦੋ ਗੱਡੀਆਂ ਲੈ ਕੇ ਢਾਈ ਵਜੇ ਚੌਂਕੀ ਪਹੁੰਚੇ ਹਾਂ। ਉੱਥੇ ਚੌਂਕੀ ਇੰਚਾਰਜ ਸਰਦਾਰ ਚਰਨਜੀਤ ਸਿੰਘ ਜੀ ਐਸਆਈ ਬੈਠੇ ਸੀ। ਪੰਜ ਪੰਜ ਬੰਦੇ ਉਹਨਾਂ ਨੇ ਅੰਦਰ ਸੱਦ ਲਏ ਆ। ਅਸੀਂ ਉਸ ਮਹਿਕਮੇ 'ਚ ਨੌਕਰੀ ਕਰਕੇ ਆਏ ਹਾਂ ਕਿ ਜਿੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਆ, ਪ੍ਰਸ਼ਾਸਨ ਨੂੰ ਅਸੀਂ ਮੰਨਦੇ ਹਾਂ, ਅਸੀਂ ਕਾਨੂੰਨ ਨੂੰ ਮੰਨਦੇ ਹਾਂ, ਅਸੀਂ ਹਦਾਇਤਾਂ ਨੂੰ ਮੰਨਦੇ ਹਾਂ। ਚੌਂਕੀ ਇੰਚਾਰਜ ਨੇ ਕਿਹਾ ਕਿ ਪੰਜ ਬੰਦੇ ਤੋਂ ਬਾਅਦ ਨਹੀਂ, ਵੱਧ ਨਹੀਂ ਆਉਣੇ ਚਾਹੀਦੇ, ਅਸੀਂ ਵੱਧ ਨਹੀਂ ਗਏ। ਪਰ ਇਹ ਨਿਹੰਗ ਜਥੇਬੰਦੀਆਂ ਨੇ ਉੱਥੇ ਚੌਂਕੀ ਇੰਚਾਰਜ ਦੀ ਵੀ ਨਹੀਂ ਮੰਨੀ, ਇਹ ਘੱਟੋ ਘੱਟ ਦਸ ਪੰਦਰਾਂ ਅੰਦਰ ਵੜ ਗਏ। ਚੌਂਕੀ ਇੰਚਾਰਜ ਨੇ ਇਹ ਗੱਲ ਪੁੱਛੀ ਆ ਕਿ ਬਾਬਾ ਜੀ ਤੁਸੀਂ ਪੈਸੇ ਦੇਣੇ ਆ, ਤੇ ਸਰਦਾਰ ਰਣਜੀਤ ਸਿੰਘ ਨੇ ਜਿਹੜਾ ਆਪਣੇ ਆਪ ਨੂੰ ਮਹਾਂਕਾਲ ਦੱਸਦਾ, ਉਹਨੇ ਹਿੱਕ ਤੇ ਹੱਥ ਮਾਰ ਕੇ ਕਿਹਾ ਕਿ ਅਸੀਂ ਇਹਦਾ ਕੋਈ ਪੈਸਾ ਨਹੀਂ ਦੇਣਾ। ਤੇ ਸਾਡੇ ਨਾਲ ਜੋ ਮੋਹਤਬਰ ਬੰਦੇ ਸੀ, ਉਹਨਾਂ ਉਹ ਚੌਂਕੀ ਇੰਚਾਰਜ ਦੇ ਮੁਲਾਜ਼ਮ ਨੇ ਵੀਡੀਓ ਬਣਾ ਰੱਖੀ ਹੈ, ਸਾਡੇ ਫੋਨ ਤੇ ਉਹਨਾਂ ਬਾਹਰ ਰਖਾ ਦਿੱਤੇ ਸੀ ਸਰ ਵੀਰ ਜੀ।
ਤੁਹਾਡੇ ਕੋਲ ਤੁਹਾਡੇ ਕੋਲ ਸਬੂਤ ਹੈ ਜਿਹੜੇ ਤੁਸੀਂ ਪੈਸੇ?
ਠੀਕ ਹੈ ਜੀ, ਚੌਂਕੀ ਇੰਚਾਰਜ ਨੂੰ ਕਲੀਅਰ ਪਤਾ
ਨਹੀਂ, ਹੁਣ ਹੁਣ ਹੈ ਤੁਹਾਡੇ ਕੋਲ?
ਕੋਈ ਪੈਸਾ ਨਹੀਂ ਦੇਣਾ ਅੱਗੇ ਫਿਰ।
ਵੀ ਉਹਨਾਂ ਨੇ ਕਿਹਾ ਕੋਈ ਪੈਸਾ ਨਹੀਂ ਦੇਣਾ। ਸਾਡੇ ਨਾਲ ਕੋਈ ਮੋਹਤਬਰ ਸੱਜਣ ਸੀ, ਉਹਨੇ ਕਿਹਾ ਵੀ ਜਦੋਂ ਮੁੱਕਰ ਹੀ ਗਏ ਆ, ਤੇ ਇੱਥੇ ਚੌਂਕੀ ਇੰਚਾਰਜ ਨੇ ਵੀ ਇਹ ਆਪਣੇ ਆਪ ਨੂੰ ਉਸ ਟਾਈਮ ਕਮਜ਼ੋਰ ਸਮਝਿਆ ਕਿ ਮੇਰੀ ਚੌਂਕੀ ਦੇ ਵਿੱਚ ਜਿਹੜਾ ਆ ਗਲਤ ਚੀਜ਼ ਹੋਣੀ ਆ, ਲੜਾਈ ਝਗੜਾ ਹੋਣਾ। ਚੌਂਕੀ ਇੰਚਾਰਜ ਕਹਿੰਦਾ ਜੀ ਬਿਆਨ ਦਿਓ, ਅਸੀਂ ਕਾਨੂੰਨੀ ਕਾਰਵਾਈ ਕਰ ਦਿੰਦੇ ਹਾਂ। ਚੌਂਕੀ ਇੰਚਾਰਜ ਨੇ ਕਾਨੂੰਨ ਬਿਆਨ ਲੈ ਲਏ ਦੋਵਾਂ ਧਿਰਾਂ ਦੇ, ਕੋਈ ਅਜੇ ਤੱਕ ਕਾਨੂੰਨੀ ਕਾਰਵਾਈ ਨਹੀਂ ਹੋਈ।
ਉਸ ਤੋਂ ਉੱਚ ਉੱਚ ਅਫਸਰਾਂ ਨੂੰ ਨਹੀਂ ਮਿਲੇ?
ਉਲਟਾ, ਇੱਕ ਮਿੰਟ ਬਾੜ ਸਾਹਿਬ, ਉਲਟਾ ਇਹਨਾਂ ਵੀਰਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਸਟੇਟਸ ਪਾ ਕੇ ਸਾਡੀਆਂ ਵੱਖ-ਵੱਖ ਜਥੇਬੰਦੀਆਂ 'ਚ ਧਮਾਇਆ ਕਿ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਅਹੁਦੇਦਾਰਾਂ ਨੂੰ ਨਿਹੰਗਾਂ ਨੇ ਕੁੱਟ-ਕੁੱਟ ਕੇ ਭਜਾਇਆ।
ਉਹ ਹੈ ਤੁਹਾਡੇ ਕੋਲ ਕੋਈ ਵੀਡੀਓ?
ਰਿਕਾਰਡਿੰਗ ਉਹ ਵੀ ਦੇ ਦਾਂਗੇ ਜੀ। ਕੁੱਟ-ਕੁੱਟ ਕੇ ਭਜਾਇਆ, ਇਹਨੇ ਸਟੇਟਸ ਵੀ ਲਾਏ ਆ ਕਿ ਅਸੀਂ ਜਿੱਤ ਗਏ ਆ ਅਸੀਂ।
ਇਹ ਕਿਹੜੀ ਜਥੇਬੰਦੀ ਨੇ ਲਾਏ?
ਇਹ ਨਾਲ ਹੀ ਮਨਜਿੰਦਰ ਸਿੰਘ ਨੇ ਆਪ ਜੀ ਲਾਏ ਆ ਤੇ ਸਾਡੀਆਂ ਦੂਰੀਆਂ ਜਿਹੜੀਆਂ
ਨਹੀਂ, ਨਿਹੰਗ ਜਥੇਬੰਦੀ ਕਿਹੜੀ?
ਨਿਹੰਗ ਜਥੇਬੰਦੀ ਦਸ਼ਮੇਸ਼ ਤਰਨਾ ਦਲ, ਉਹਨਾਂ ਦੇ ਮੁਖੀ ਨੇ ਬਾਬਾ ਮੇਜਰ ਸਿੰਘ ਜੀ ਸੋਢੀ। ਅਸੀਂ ਅੱਜ ਵੀ ਉਹਨਾਂ ਨੂੰ ਬਾਬਾ ਜੀ ਕਹਿੰਦੇ ਆ ਕਿਉਂਕਿ ਸਾਡੇ ਮਨ 'ਚ ਪੰਥ ਦਾ ਸਤਿਕਾਰ ਆ। ਅਸੀਂ ਇਹ ਜ਼ਰੂਰ ਇੱਕ ਸਿੱਖ ਕੌਮ ਨੂੰ ਤੇ ਪੰਥ ਨੂੰ ਮੈਸੇਜ ਦੇਵਾਂਗੇ ਕਿ ਇੱਕ ਠੱਗ ਦੇ ਮਗਰ ਲੱਗ ਕੇ, ਇੱਕ ਚੋਰ ਦੇ ਮਗਰ ਲੱਗ ਕੇ ਉਹਨੂੰ ਪੰਥ ਦਾ ਰੰਗ ਨਾ ਦਿੱਤਾ ਜਾਵੇ।
ਕਿਸੇ ਟਾਈਮ ਨਿਹੰਗ ਜਥੇਬੰਦੀਆਂ ਤੇ ਸਾਡੇ ਗੁਰੂ ਦੇ ਖਾਲਸੇ ਔਰੰਗਜ਼ੇਬ ਦੇ ਟਾਈਮ ਤੇ ਲੁੱਟੀਆਂ ਹੋਈਆਂ ਚੀਜ਼ਾਂ ਲਿਆ ਕੇ ਵਾਪਸ ਕਰਦੇ ਸੀ, ਜਿਨ੍ਹਾਂ ਦੀਆਂ ਚੀਜ਼ਾਂ ਸੀ, ਤੇ ਅੱਜ ਸਾਡੇ ਉਹ ਜਥੇਬੰਦੀਆਂ ਤੇ ਸਾਡੇ ਨਿਹੰਗ ਜਿਹੜਾ ਮਾਲ ਨੂੰ ਲੁੱਟਦਾ ਉਹਦੀ ਸਪੋਰਟ ਕਰਦੇ ਆ। ਮੈਂ ਇਹਨਾਂ ਵੀਰਾਂ ਨੂੰ ਕਹੂੰਗਾ ਕਿ ਇਹ ਪੰਥ ਨੂੰ ਸੇਕ ਨਾ ਲਾਓ, ਪੰਥ ਨੂੰ ਠੇਸ ਨਾ ਪਹੁੰਚਾਓ, ਪੰਥ ਦਾ ਮੁੱਦਾ ਨਾ ਬਣਾਓ। ਜੇ ਤੁਹਾਨੂੰ ਲੱਗਦਾ ਆ ਕਿ ਸਾਬਕਾ ਸੈਨਿਕ ਗਲਤ ਆ ਜਾਂ ਗੁਰਦੀਪ ਸਿੰਘ ਢਾਂਡਾ ਗਲਤ ਆ, ਕਿਤੇ ਚਾਰ ਬੰਦੇ ਆਪਣੇ ਬਿਠਾ ਲਓ ਤੇ ਚਾਰ ਬੰਦੇ ਕੋਈ ਮੋਹਤਬਰ ਹੋਰ ਬਿਠਾ ਲਓ, ਤੁਹਾਨੂੰ ਸੱਚਾਈ ਦਾ ਪਤਾ ਲੱਗ ਜੂ ਕਿ ਸੱਚਾਈ ਕੌਣ ਆ। ਇੱਕ ਮੈਂ ਅੱਜ ਆਪਣੇ ਜਜ਼ਬਾਤ ਤੇ ਕਾਬੂ ਰੱਖਦਾ ਆ, ਇੱਕ ਮੈਂ ਵੀਰ ਰਣਜੀਤ ਸਿੰਘ ਨੂੰ ਬੇਨਤੀ ਕਰਨਾ, ਵੀਰਾ ਤੂੰ ਕਹਿੰਦਾ ਨਾ ਕਿ ਛਾਤੀ 'ਚ ਗੋਲੀ ਖਾਣੀ ਆ, ਮੇਰੇ ਤਿੰਨ ਵਾਰੀ ਗੋਲੀਆਂ ਲੱਗੀਆਂ ਨੇ, ਕਿਤੇ ਟਾਈਮ ਦੱਸ ਕਿੱਥੇ ਮੇਰੇ ਗੋਲੀ ਮਾਰਨੀ, ਮੈਂ ਉੱਥੇ ਪਹੁੰਚਣ ਨੂੰ ਤਿਆਰ ਹਾਂ। ਇਹ ਨਾ ਕਿ ਕਿਉਂ ਮੌਤ ਤੋਂ ਮੈਂ ਨਹੀਂ ਡਰਦਾ। ਤੁਸੀਂ ਮੌਤ ਦੂਰ ਤੋਂ ਵੇਖੀ ਹੋਊਗੀ, ਮੈਂ ਨਜ਼ਦੀਕ ਤੋਂ ਵੇਖੀ ਆ। ਮੈਂ ਦੋ ਵਾਰੀ ਰਾਸ਼ਟਰਪਤੀ ਅਵਾਰਡ ਲੈ ਕੇ ਆ ਚੁੱਕਾ ਫੌਜ ਦੇ ਵਿੱਚ ਰਹਿ ਕੇ ਇਹਨਾਂ ਗੋਲੀਆਂ ਦੇ ਥੱਲੇ, ਪਰ ਤੂੰ ਉਸ ਜਗ੍ਹਾ ਤੇ ਗਲਤ ਆ। ਜੇ ਪੰਥ ਜਾਂ ਦਲ ਦਾ ਚੋਲਾ ਪਾਇਆ ਨਾ, ਤੇ ਉਹਦੀ ਇੱਜ਼ਤ ਤੇ ਮਾਣ ਰੱਖਣਾ ਤੁਹਾਡਾ ਫਰਜ਼ ਬਣਦਾ, ਨਾ ਕਿ ਉਹਨੂੰ ਰੋਲਣਾ। ਇੱਕ ਉਹ ਸ਼ਖਸ ਨੇ ਇਹ ਗੱਲ ਕਹੀ ਸੀ, ਮੈਂ ਪੰਥ ਦੇ ਅਗਾੜੀ ਰੱਖ ਦੇਣਾ ਚਾਹੁੰਦਾ ਕਿ ਅਸੀਂ ਦਲ ਪੰਥ ਦਸ਼ਮੇਸ਼ ਤਰਨਾ ਦਲ ਦਾ ਅੰਮ੍ਰਿਤ ਛਕਿਆ ਆ ਤੇ ਅਸੀਂ ਇਸ ਸਿੰਘ ਦੀ ਮਦਦ ਕਰਨੀ ਆ, ਤੇ ਮੈਨੂੰ ਸਿੱਖ ਕੌਮ ਇੱਕ ਜਵਾਬ ਦੇਵੇ ਕਿ ਦਲ ਪੰਥ ਦਾ ਅੰਮ੍ਰਿਤ ਉੱਚਾ ਏ ਕਿ ਦਸਵੇਂ ਪਾਤਸ਼ਾਹ ਨੇ ਜਿਹੜਾ ਅੰਮ੍ਰਿਤ ਬਖਸ਼ਿਆ ਸੀ ਉਹਦਾ ਉੱਚਾ, ਅਸੀਂ ਵੀ ਅੰਮ੍ਰਿਤ ਛਕਿਆ ਆ। ਇਹਦਾ ਮਤਲਬ ਬਈ ਸਾਨੂੰ ਉਹ ਬਹਿਰੂਪੀਏ ਕਹਿੰਦੇ ਆ, ਇਹ ਜਿਨ੍ਹਾਂ ਨੇ ਚੋਲੇ ਪਾਲੇ ਆ ਤੇ ਇਹ ਆਪਣੇ ਆਪ ਨੂੰ ਸਿੱਖ ਕਹਿੰਦੇ ਆ। ਬਾਬਾ ਮੇਜਰ ਸਿੰਘ ਦੇ ਅਜੇ ਵੀ ਇੱਜ਼ਤ ਕਰਦਾ, ਉਹਨਾਂ ਨੂੰ ਅਜੇ ਵੀ ਇਹ ਸਤਿਕਾਰ ਨਾਲ ਬੇਨਤੀ ਕਰਦਾ ਵੀ ਬਾਬਾ ਜੀ ਇਸ ਮਸਲੇ ਨੂੰ ਪੰਥ ਦਾ ਮੁੱਦਾ ਨਾ ਬਣਾਓ, ਆਪਣੇ ਬੰਦੇ ਤੇ ਜਿੱਥੇ ਉਹਦੀ ਗਲਤੀ ਆ ਉਹਦੀ ਗਲਤੀ ਕੱਢੋ। ਜੋ ਬਣਦਾ ਕਿਸੇ ਦਾ ਹੱਕ ਆ, ਉਹ ਮੇਰੇ ਨਾਲ ਇਕੱਲੇ ਨਾਲ ਨਹੀਂ ਠੱਗੀ ਵੱਜੀ, ਇਲਾਕੇ ਚੋਂ ਆਣ ਕੇ ਪਤਾ ਕਰੋ, ਫਤਿਹਗੜ੍ਹ ਚੂੜੀਆਂ ਚੋਂ, ਠੱਠੇ ਚੋਂ, ਪਿੰਡੀ ਚੋਂ ਪਤਾ ਕਰੋ ਵੀ ਉਹਨੇ ਕਿੰਨਿਆਂ ਬੰਦਿਆਂ ਨਾਲ ਠੱਗੀ ਮਾਰੀ ਆ। ਡਰਦਾ ਕੋਈ ਸਾਹਮਣੇ ਨਹੀਂ ਆਉਣ ਡਿਆ, ਕਿਉਂਕਿ ਜੋ ਤੁਸੀਂ ਉਦਣ ਵਾਕਿਆ ਵਰਤਿਆ ਉਸ ਤੋਂ ਬਾਅਦ ਉਹਦੇ ਘਰ ਲੋਕੀ ਪੈਸੇ ਮੰਗਣਾ ਬੰਦ ਕਰ ਦਿੱਤੇ ਆ ਲੋਕਾਂ ਨੇ। ਬਾਰ ਸਾਹਿਬ, ਸਾਡੇ ਸ਼ਹਿਰ ਦੇ ਵਿੱਚ ਚੰਗੇ ਭਲੇ ਐਮਸੀ ਬੰਦੇ ਨੇ ਜਿਨ੍ਹਾਂ ਨਾਲ ਉਹਨੇ ਠੱਗੀ ਮਾਰੀ ਆ, ਆਉਣ ਵਾਲੇ ਸਮੇਂ 'ਚ ਤੁਹਾਨੂੰ ਸ਼ਾਇਦ ਉਹ ਸਾਹਮਣੇ ਆ ਜਾਊਗੀ। ਤੇ ਬਾਬਾ ਮੇਜਰ ਸਿੰਘ ਨੇ ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਕਿ ਠੱਗੀਆਂ ਮਾਰਨ। ਇਹਨਾਂ ਦਾ ਫਰਜ਼ ਬਣਦਾ ਸੀ ਬਾਬਾ ਜੀ ਦਾ ਕਿ ਇਕੱਲਾ ਬਾਬੇ ਮਨਿੰਦਰ ਸਿੰਘ ਦਾ ਤੁਸੀਂ ਮੁਖੀ ਨਹੀਂ ਹੋ, ਤੁਸੀਂ ਆਪਣੇ ਆਪ ਨੂੰ ਪੰਥ ਦੇ ਜਥੇਦਾਰ ਕਹਿੰਦੇ ਹੋ, ਪੰਥ ਦੇ ਮੁਖੀ ਜੋ ਫਿਰ ਜਥੇਦਾਰ ਬਣਦੇ ਜੋ, ਤੇ ਤੁਹਾਡਾ ਫਰਜ਼ ਬਣਦਾ ਸੀ ਕਿ ਦੋਵਾਂ ਧਿਰਾਂ ਦੀ ਗੱਲ ਸੁਣਦੇ ਹੋ, ਜਿੱਥੇ ਫੈਸਲਾ ਬਹਿੰਦਾ ਸੀ ਉੱਥੇ ਬਿਠਾ ਕੇ ਫੈਸਲਾ ਕਰਦੇ ਹੋ, ਜਿੱਥੇ ਅਸੀਂ ਗਲਤ ਸੀ ਸਾਨੂੰ ਕਹਿੰਦੇ ਹੋ ਗਲਤ ਆ। ਤੇ ਮੈਂ ਫੇਰ ਦੁਬਾਰਾ ਤੋਂ ਭਾਈ ਰਣਜੀਤ ਸਿੰਘ ਨੂੰ ਕਹਿਣਾ ਵੀ ਭਾਈ ਸਾਹਿਬ ਪੰਥ ਨੂੰ ਨਾ ਵਿੱਚ ਲਿਆਓ, ਜੇ ਗੋਲੀ ਮਾਰਨੀ ਹੈ ਤੇ ਗੁਰਦੀਪ ਸਿੰਘ ਨੂੰ ਟਾਈਮ ਦਿਓ ਕਿੱਥੇ ਗੋਲੀ ਵੱਜਣੀ ਹੈ।
ਕਲੀਅਰ ਕੱਟ ਹੈ। ਬਾਕੀ ਮੈਂ ਅੱਜ ਵੀ ਸਿੱਖ ਕੌਮ ਨੂੰ ਤੇ ਪੰਥ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮੁੱਦੇ ਨੂੰ ਪੰਥ ਦਾ ਮੁੱਦਾ ਨਾ ਬਣਾਓ। ਇਹ ਕੋਈ ਪਰਸਨਲ ਲੈਣ ਦੇਣ ਆ, ਇਹਨੂੰ ਪੰਥ ਨੂੰ ਇੱਕ ਸਾਈਡ ਤੇ ਰੱਖ ਦਿਓ, ਪਰਸਨਲ ਲੈਣ ਦੇਣ ਪਰਸਨਲ ਹੀ ਰਹਿਣ ਦਿਓ। ਔਰ ਬਾਬਾ ਜੀ ਨੂੰ ਵੀ ਮੈਂ ਬੇਨਤੀ ਕਰਦਾ ਕਿ ਬਾਬਾ ਜੀ, ਜੇ ਤੁਸੀਂ ਉਸ ਦਲ ਦੇ ਮੁਖੀ ਜੋ ਤੇ ਇੱਕ ਸੂਝਵਾਨ ਤਰੀਕੇ ਨਾਲ ਫੈਸਲਾ ਕਰਾਓ।
ਅੱਛਾ ਭਾਜੀ, ਤੁਸੀਂ ਨਾ ਹੁਣ ਜਿਹੜੇ ਪੈ ਉਹਨਾਂ ਨੂੰ ਪੈਸੇ ਦਿੱਤੇ ਸੀ ਨਾ, ਕੋਈ ਤੁਹਾਡੇ ਕੋਲ ਹੁਣ ਪ੍ਰੂਫ ਹੈਗਾ ਤਾਂ ਉਹ ਸ਼ੋਅ ਕਰੋ ਨਾ ਹੁਣ। ਜੇ ਤੁਸੀਂ ਨਗਦ ਦਿੱਤੇ ਆ, ਤੁਸੀਂ ਤਾਂ ਦੱਸ ਦਿਓ।
ਉਹਨਾਂ ਦਾ ਮੇਰੇ ਕੋਲ ਚੈੱਕ ਹੈ ਜੀ, ਮੈਨੂੰ ਸਿਕਿਉਰਿਟੀ ਤੌਰ ਤੇ ਦੇ ਗਿਆ, ਮੈਂ ਨਗਦ ਦਿੱਤੇ ਆ ਉਹਨਾਂ ਨੂੰ ਪੈਸੇ, ਸਿਕਿਉਰਿਟੀ ਤੌਰ ਤੇ ਉਹਨਾਂ ਨੂੰ ਮੈਨੂੰ ਚੈੱਕ ਦੇ ਰੱਖਿਆ।
ਅੱਛਾ।
ਸਰ, ਜਿਹੜਾ ਚੈੱਕ ਦਿੱਤਾ ਉਹਨੂੰ ਤੁਸੀਂ ਬੈਂਕ ਚ ਲਾ ਕੇ ਰਕਮ ਪ੍ਰਾਪਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਉਹ ਬਾਬਾ ਜੀ, ਅਸੀਂ ਗਏ ਸਾਂ, ਉਸਨੇ ਸਾਡੇ ਅੱਗੇ ਇੱਦਾਂ ਹੱਥ ਜੋੜੇ ਸੀ ਕਿ ਮੈਂ ਆਉਣ ਵਾਲੇ ਸਮੇਂ 'ਚ ਲੋਨ ਲੈਣਾ, ਮੇਰੀ ਸਕੋਰ ਖਰਾਬ ਨਾ ਕਰਿਓ, ਨਹੀਂ ਤੇ ਉਸ ਸ਼ਖਸ ਨੂੰ ਜਾ ਕੇ ਪੁੱਛ ਲਿਓ। ਅਸੀਂ ਚੈੱਕ ਤਾਦ ਨਹੀਂ ਲਾਇਆ, ਸਾਨੂੰ ਨਹੀਂ ਪਤਾ ਕਿ ਇਹ ਮੁੱਦਾ ਦੂਸਰੇ ਪਾਸੇ ਨੂੰ ਤੁਰ ਪੈਣਾ। ਜੇ ਸਾਨੂੰ ਪਤਾ ਹੁੰਦਾ ਕਿ ਇਹ ਮੁੱਦਾ ਦੂਸਰੇ ਪਾਸੇ ਨੂੰ ਤੁਰਨਾ ਤਾਂ ਅਸੀਂ ਅੱਜ ਤੋਂ ਤਿੰਨ ਮਹੀਨੇ ਪਹਿਲੋਂ, ਚਾਰ ਮਹੀਨੇ ਪਹਿਲੋਂ ਚੈੱਕ ਲਾ ਚੁੱਕੇ ਹੁੰਦੇ।
ਨਹੀਂ, ਤੁਸੀਂ ਤੁਸੀਂ ਬਾਅਦ ਚ ਲਾ ਲਿਓ।
ਹੁਣ ਤੇ ਅਸੀਂ ਲਾਵਾਂਗੇ ਹੀ।
ਪ੍ਰਧਾਨ ਜੀ, ਉਹ ਕਾਨੂੰਨੀ ਪ੍ਰਕਿਰਿਆ ਹੋ ਗਈ ਤੇ ਦੂਜਾ ਇਹ ਦੱਸੋ,
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਚੇਅਰਮੈਨ ਕੈਪਟਨ ਪਿਆਰਾ ਸਿੰਘ, ਪਿੰਡ ਸਰਬਕੋਟ। ਵੀਰ ਜੀ, ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜੇ ਬਾਬਾ ਮੇਜਰ ਸਿੰਘ ਜੀ ਇਸ ਮਸਲੇ ਦਾ ਹੱਲ ਠੀਕ ਟਾਈਮ ਨਾਲ ਨਹੀਂ ਕਰਦੇ ਤਾਂ ਸਾਬਕਾ ਸੈਨਿਕਾਂ ਨੂੰ ਇੱਕ ਵੱਡੀ ਕਾਲ ਦੇ ਕੇ, ਜਿੱਦਾਂ ਕਿ ਪਟਿਆਲਾ ਵਿੱਚ ਧਰਨਾ ਲੱਗਾ ਸੀ, ਉਸੇ ਤਰ੍ਹਾਂ ਇੱਕ ਵੱਡੀ ਕਾਲ ਦੇ ਕੇ ਅਸੀਂ ਵੱਡਾ ਧਰਨਾ ਲਾਵਾਂਗੇ ਜਾਂ ਉਹ ਮਸਲੇ ਦਾ ਹੱਲ ਠੀਕ ਟਾਈਮ ਨਾਲ ਕਰ ਦੇਣ।
ਕਾਨੂੰਨੀ ਪੱਖੋਂ ਕੀ ਕਰੋ?
ਵੇਖੋ ਜੀ, ਜਿੰਨੀ ਸਾਡੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਬੈਠੀ ਆ, ਜੇਕਰ ਇਹ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਚ ਅਧਿਕਾਰੀਆਂ ਨਾਲ ਮਿਲ ਕੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ। ਅਸੀਂ ਚੁੱਪ ਨਹੀਂ ਬੈਠਾਂਗੇ।
ਠੀਕ ਹੈ ਜੀ, ਧੰਨਵਾਦ।
ਵੱਲੋਂ ਵੀ ਮੈਂ ਜਦੋਂ ਉੱਥੇ ਨਿਹੰਗ ਸ- ਅ, ਜਥੇਬੰਦੀਆਂ ਦੇ ਸਿੰਘ ਗਏ ਤੇ ਮੈਂ ਮੈਂ ਵੀ ਗਿਆ ਤੇ ਉੱਥੇ ਅ, ਮੇਰੇ ਤੇ ਰਫਲ ਤਾਣੀ ਗਈ ਤੇ ਮੈਨੂੰ ਕਿਹਾ ਕਰ ਤੈਨੂੰ ਗੋਲੀ ਮਾਰ ਦੇਣੀ ਆ।
ਨਹੀਂ, ਕਿਸੇ ਰਫਲ ਨਹੀਂ ਤਾਣੀ। ਇਹ ਨਾ ਇਦਾਂ ਹੀ ਵੀ ਇਹਨਾਂ ਦਾ ਲੈਣ ਦੇਣ ਹੈ ਨਾ। ਹੈਲੋ, ਆ ਸੁਣ ਰਹੇ ਜੀ ਨਾ, ਇਹਨਾਂ ਦਾ ਲੈਣ ਦੇਣ ਹੈ।
ਹਾਂਜੀ ਹਾਂਜੀ ਬਾਬਾ ਜੀ। ਜੀ ਜੀ।
ਉਹ ਬੰਦਾ ਇਹਨਾਂ ਨੂੰ ਕਹਿ ਰਿਹਾ ਵੀ ਮੇਰੇ ਕੋਲ ਅਹ, ਇਕੱਠੇ ਪੈਸੇ ਨਹੀਂ ਦਿੱਤੇ ਜਾ ਰਹੇ, ਮੈਂ ਤੁਹਾਨੂੰ ਹਰ ਮਹੀਨੇ ਵੀਹ ਹਜ਼ਾਰ ਰੁਪਈਆ ਦੇਈ ਜਾਂਦਾ, ਤੇ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਦੇ ਰਿਹਾ ਉਹ।
ਨਹੀਂ, ਇਹ ਕਹਿ ਰਹੇ ਵੀ ਪ- ਇਹ ਕਹਿ ਰਹੇ ਨਹੀਂ ਮਿਲਿਆ।
ਕੀ ਕਹਿ ਰਹੇ ਨਾ, ਇਹ ਉਹਦੀ ਕੋਠੀ ਤੇ ਕਬਜ਼ਾ ਕਰਨ ਗਏ ਸੀ, ਇਹਨਾਂ ਨੇ ਉੱਥੇ ਟੈਂਟ ਲਾ ਕੇ ਬੰਦੇ ਲੈ ਕੇ ਉਹਦੀ ਇਹ ਵੀ ਤੂੰ ਪੈਸੇ ਨਹੀਂ ਦਿੰਦੇ ਤੇ ਕੋਠੀ ਤੋਂ ਬਾਹਰ ਹੋਣਗੇ। ਜਾਂ ਤੇ ਇਹਨਾਂ ਨੇ ਉਹਦੀ ਕੋਠੀ ਲਿਖਵਾਈ ਆ, ਉਹਦੀ ਕੋਈ ਡੇਟ ਲੰਘ ਗਈ, ਗਹਿਣੇ ਕੀਤੀ ਤੇ ਹਾਂ ਵੀ ਫੇਰ ਤੇ ਕਰ ਲੈਣ, ਤੇ ਏਦਾਂ ਧੱਕਾ ਥੋੜੀ ਅਸੀਂ ਕਿਸੇ ਨਾਲ ਹੋਣ ਦੇਵਾਂਗੇ ਵੀ ਕਿਸੇ ਗਰੀਬ ਦਾ ਘਰ ਹੀ ਪਾੜਨ।
ਨਹੀਂ ਨਹੀਂ ਬਾਬਾ ਜੀ, ਬਾਬਾ ਜੀ ਬੇਨਤੀ ਆ, ਬੇਨਤੀ ਬਾਬਾ ਜੀ, ਇਹ ਕਹਿੰਦੇ ਕਿ ਤਹੀਂ ਕਬਜ਼ਾ ਕਰਨ ਗਏ ਅਸੀਂ, ਮਤਲਬ ਜਦੋਂ ਸਾਡੇ ਨਾਲ ਵੇਖਤ ਵਧੀ ਪੈਸੇ ਮੰਗਣ ਗਏ ਤੇ ਜਦੋਂ ਵਧੀਕੀ ਹੋਈ ਤਾਂ ਅਸੀਂ ਧਰਨਾ ਲਾਇਆ ਉਦੋਂ।
ਪੈਸੇ ਮੰਗਣ ਗਏ।
ਪੈਸੇ ਮੰਗਣ ਨਹੀਂ ਗਏ, ਇਹਨਾਂ ਧਰਨਾ ਲਾਇਆ ਸੀ ਉੱਥੇ।
ਹਾਂਜੀ, ਧਰਨਾ ਲਾਇਆ ਸੀਗਾ।
ਹਾਂ, ਇਹ ਉੱਥੇ ਬੈਠੇ ਸੀ ਉਹਦੇ ਬੂਹੇ ਅੱਗੇ ਵੀ ਅਸੀਂ ਉੱਠਣਾ ਹੀ ਨਹੀਂ ਆ, ਇਹਦੀ ਇਹ ਕੋਠੀ ਚੋਂ ਬਾਹਰ ਹੋਵੇ, ਅਸੀਂ ਕੋਠੀ ਤੇ ਕਬਜ਼ਾ ਕਰਨਾ ਵਾ, ਇਹ ਪੈਸੇ ਨਹੀਂ ਦਿੰਦਾ ਤੇ।
ਹਾਂ।
ਨਹੀਂ, ਕਹਿੰਦੇ ਅਸੀਂ ਕੋਠੀ ਤੇ ਕਬਜ਼ਾ ਕਰਨ ਵਾਲੇ ਬੇ- ਨੀਅਤ ਨਾਲ ਬਿਲਕੁਲ ਨਹੀਂ ਸੀ ਗਏ।
ਨਹੀਂ, ਫਿਰ ਤੁਹਾਨੂੰ ਗਲਤ ਫਹਿਮੀ, ਫਿਰ ਤੁਸੀਂ ਚਲੋ ਆ- ਆਏ ਤੇ ਬਾਹਰ ਆ ਤੇ ਫੋਨ ਤੇ ਤੇ ਤੁਸੀਂ ਜੋ ਮਰਜ਼ੀ ਕਹਿ ਸਕਦੇ ਜੇ।
ਚਲੋ ਬਾਬਾ ਜੀ, ਅਸੀਂ ਤੁਹਾਡੇ ਦਰਸ਼ਨ ਕਰ ਲਾਂਗੇ, ਤੁਹਾਡੇ ਕੋਲ ਸਮਾਂ ਲੈ ਲਈਏ। ਅਸੀਂ ਤੁਹਾਨੂੰ ਜਾਣਕਾਰੀ ਦੇਣੀ ਸੀ, ਜੋ ਸਾਡਾ ਮੁੱਢਲਾ ਫਰਜ਼ ਸੀਗਾ ਕਿ ਸਾਡੇ ਕੋਲ ਜਾਣਕਾਰੀ ਪਹੁੰਚੀ ਆ।
ਹਾਂ, ਬਸ ਅਸੀਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਵੀ ਇਹ ਕਬਜ਼ਾ ਕਰਨ ਗਏ ਸੀ। ਕਬਜ਼ਾ ਕਰਨ ਇਹ ਉਹਨਾਂ ਦੇ ਬੱਚਿਆਂ ਨੂੰ ਕਹਿੰਦੇ ਵੀ ਬਾਹਰ ਹੋਵੋ ਤੇ ਅਸੀਂ ਅੰਦਰ ਹੋਈਏ, ਇਦਾਂ ਤੇ ਹੁੰਦਾ ਨਹੀਂ ਆ।
ਤੇ ਤੇ ਬਾਬਾ ਜੀ ਵੇਖੋ,
ਹਾਂਜੀ, ਆ ਪੈਸੇ ਉਹਨੇ
ਤੁਹਾਡੇ ਕੋਲ ਟਾਈਮ ਲੈ ਲਿਆ।
ਐਂਡ ਤੇ ਐਂਡ ਤੇ ਮੈਂ ਇਹੋ ਬੇਨਤੀ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਬਾਬਾ ਜੀ ਐਂਡ ਤੇ ਕਿ ਵੇਖੋ ਜੀ, ਅਸੀਂ ਪੱਤਰਕਾਰ ਆ, ਅਸੀਂ ਦੋਵੇਂ ਪੱਖ ਲੈਣੇ ਹੁੰਦੇ ਆ।
ਦੇਣੇ, ਪੈਸੇ ਦਊਗਾ, ਉਹਨੇ ਨਹੀਂ ਦੇਣੇ।
ਤੁਸੀਂ ਆ ਮੇਰਾ ਨੰਬਰ ਤੁਹਾਡੇ ਕੋਲੇ ਆ ਗਿਆ, ਮੇਰੀ ਮੇਰੀ ਬੇਨਤੀ ਸੁਣ ਲਓ, ਬੇਨਤੀ ਸੁਣ ਲਓ ਜੀ।
ਮੈਂ ਮੈਂ ਤੁਹਾਨੂੰ ਦੱਸਤਾ ਨਾ ਪੱਖ, ਜਿਹੜਾ ਪੱਖ ਦੱਸਿਆ ਸੀ ਉਹ ਹੀ ਪੱਖ ਆ।
ਵਾਹਿਗੁਰੂ ਬੇ
ਇਹ ਇਹ ਕਬਜ਼ਾ ਕਰਨਾ ਚਾਹੁੰਦੇ ਉਹਦੀ ਕੋਠੀ ਤੇ ਪੈਸਿਆਂ ਦੀ ਆੜ 'ਚ, ਪੈਸੇ ਇਹਨਾਂ ਨੂੰ ਦੇ ਰਿਹਾ ਵਾ।
ਵਾਹਿਗੁਰੂ ਜੀ, ਬੇਨਤੀ ਸੁਣ ਲਿਓ ਵਾਹਿਗੁਰੂ।